ਉਹ ਪਟਾਕੇ ਚਲਾ ਦਿੱਤੇ ਜੀ ਇੱਧਰ, ਪੰਜਾਬੀ ਆ ਗਏ ਆ। ਮੈਂ ਕਿਹਾ ਉਹ ਪੜਿਆ ਉੱਪਰ ਕੀ ਲਿਖਿਆ? ਨਹੀਂ, ਉਹਦੇ ਹੈਪੀ ਵਾਈਫ ਹੈਪੀ ਲਾਈਫ। ਦੇਖੋ ਜੀ ਪੈਕਿੰਗ ਦੇਖੋ ਕਿੰਨੀ ਜ਼ਬਰਦਸਤ ਆ। MALTA ਛੋਟੇ ਜਿਹੇ ਕੱਪ ਆ ਦੋ ਇੱਥੇ, ਯਾਨੀ ਕਿ ਪੂਰਾ ਯਾਨੀ ਕਿ ਜਿਹੜਾ ਮਾਰੇ ਮੈਦੀਤਰਾਨੇ ਉਹਨਾਂ ਇੱਥੇ ਸਾਰਾ ਦਿਸਦਾ, ਯਾਨੀ ਕਿ ਆਹ ਦੇਖੋ ਇੱਧਰਲੀ ਸਾਈਡ। ਹਾਂਜੀ ਦੋਸਤੋ, ਸੋ ਆਹ ਦੇਖੋ ਜੀ ਸਵੇਰ ਦਾ ਮਾਹੌਲ ਐ ਨਾ ਘੈਂਟ ਆ। ਸੱਤ ਕੁ ਵਜੇ ਆ ਸਵੇਰ ਦੇ ਤੇ ਧੁੱਪ ਵੀ ਚੜ੍ਹਨ ਲੱਗੀ ਆ ਤੇ ਮੌਸਮ ਐ ਨਾ MALTA ਦਾ ਕਲੀਅਰ ਆ। ਰਿਪੋਰਟ ਪੂਰੀ ਓਕੇ ਆ, ਸਤਾਰਾਂ ਅਠਾਰਾਂ ਡਿਗਰੀ ਟੈਂਪਰੇਚਰ ਆ ਤੇ ਹਲਕਾ ਜਿਹਾ ਫੈਲਪਾ ਪੈਂਦਾ ਤੇ ਵਧੀਆ ਯਾਨੀ ਕਿ ਹੈਗਾ ਮਾਹੌਲ ਤੇ ਮੌਸਮ ਪੂਰਾ ਕਲੀਅਰ ਆ। ਜਾ ਕੇ ਆਪਾਂ ਦੇਖਦੇ ਹਾਂ ਇੱਥੇ ਦਾ ਕੀ ਹੈਗਾ ਆਪਣਾ, ਕੀ ਇੱਥੇ ਲੈਣਾ ਪੈਂਦਾ, ਬੱਸ ਲੈਣੀ ਪੈਂਦੀ ਆ ਜਾਂ ਕੁਛ ਟੈਕਸੀ ਵਗੈਰਾ ਤੇ ਜੋ ਵੀ ਆਪਣਾ ਘੁੰਮ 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 ਸਕਦੇ ਜਿਹਦੇ ਨਾਲ ਵੀ ਜਿਹੜੀ ਵੀ ਇੱਥੇ ਫੇਮਸ ਪਲੇਸ ਆ ਉਹ ਤੁਸੀਂ ਦੇਖਣੀ ਆ ਉਹ ਦੇਖ ਸਕਦੇ ਆ। ਸੋ ਲੋ ਜੀ ਆਪਾਂ ਥੱਲੇ ਆ ਗਏ ਆ MALTA। ਬਹੁਤ ਸੋਹਣਾ ਆ MALTA ਵੀ, ਯਾਨੀ ਕਿ ਪੁਰਾਣੀਆਂ ਇੱਥੇ ਪੁਰਾਣੀਆਂ ਪੁਰਾਣੀਆਂ ਇਮਾਰਤਾਂ ਦੇਖਣ ਨੂੰ ਮਿਲਦੀਆਂ ਤੇ ਆਪਾਂ ਚੱਲ ਕੇ ਦੇਖਦੇ ਹਾਂ। ਆਪਾਂ ਫਿਲਹਾਲ ਆਪਾਂ ਬਾਈ ਤੁਰ ਕੇ ਹੀ ਜਾਣਾ ਆ ਅੱਗੇ ਤੱਕ ਤੇ ਆਹ ਰੋਡ ਆ, ਆਪਾਂ ਇਹਨੂੰ ਉੱਥੇ ਜਾਂਦੇ ਆ ਇੱਥੋਂ ਤੁਰ ਕੇ ਨਾ ਤੇ ਸੈਂਟਰ ਤੱਕ ਜਾ ਕੇ ਦੇਖਦੇ ਆ ਉੱਥੇ ਕਿਹੜੀ ਕਿਹੜੀ ਜਗ੍ਹਾ ਦੇਖਣ ਵਾਲੀ ਆ, ਉੱਥੋਂ ਲੈਂਦੇ ਆ ਜੋ ਵੀ, ਕਿਉਂਕਿ ਜੇ ਆਪਾਂ ਇੱਥੋਂ ਲਈਏ ਤਾਂ ਇੱਥੋਂ ਜ਼ਿਆਦਾ ਮਹਿੰਗਾ ਪੈਣਾ, ਆਪਾਂ ਇਸ ਕਰਕੇ ਅੱਗੇ ਜਾ ਕੇ ਦੇਖਦੇ ਆ ਨਾ। ਤੋ ਆਹ ਰਹਿ ਗਿਆ ਜੀ ਸਾਡਾ ਸ਼ਿਪ ਐਮ ਐਸ ਸੀ। ਇੱਥੋਂ ਆਪਾਂ ਬਾਹਰ ਨਿਕਲਣਾ ਜੀ, ਅੱਗੇ ਜਾ ਕੇ ਦੇਖਦੇ ਹਾਂ। ਹਾਂ ਇੱਥੇ ਦਾ ਪੋਰਟ ਆ ਗਿਆ, ਵਧੀਆ ਪੋਰਟ ਆ। Hello, what is the meaning of this?
This is for the bus. Do you have a ticket?
Okay, no. Okay, thank. ਹਾਂ ਸਾਰਾ ਪੇਮੈਂਟ ਵਾਲਾ ਹੀ ਹੈ। ਚਲੋ ਇੱਧਰ ਹੀ ਚੱਲਦੇ ਹਾਂ। ਇੱਥੋਂ ਲੱਗਦਾ ਜਿੱਦਾਂ ਹੋਟਲ ਆ ਪੂਰਾ। ਮੈਂ ਕਿਹਾ ਇੱਥੋਂ ਇੱਦਾਂ ਲੱਗਦਾ ਜਿੱਦਾਂ ਹੋਟਲ ਆ ਪੂਰਾ। ਆ ਆ ਗਿਆ ਜੀ ਇੱਥੇ ਦਾ ਟਰਮੀਨਲ, MALTA terminal ਆ ਗਿਆ MALTA ਦਾ। ਦੇਖੋ ਜੀ ਲੋਕੀ ਦੌੜ ਦੌੜ ਕੇ ਦੇਖਣ ਜਾਂਦੇ MALTA। ਆਪਾਂ ਫੇਰ ਆ ਗਏ ਸ਼ਿਪ ਦੇ ਮੂਹਰੇ। ਬਲੈਕ ਫਰਾਈਡੇ ਲੱਗਾ ਆ, ਸ਼ਾਪਿੰਗ ਤਾਂ ਨਹੀਂ ਕਰਨੀ?
Happy wife, happy life.
Happy wife happy life ਦੇਖ ਲਓ ਜੀ। ਮੈਂ ਕਿਹਾ ਉਹ ਪੜਿਆ ਉੱਪਰ ਕੀ ਲਿਖਿਆ? ਨਹੀਂ, ਉਹ ਤੇ ਹੈਪੀ ਵਾਈਫ ਹੈਪੀ ਲਾਈਫ।
Can can I one more?
Yes, of course.
Thank you.
Welcome.
ਤੁਸੀਂ ਵੀ ਲੈ ਲਓ ਇੱਕ ਇੱਕ ਜੇ ਫੜਨ। ਲੈ ਲਿਆ ਆਪਾਂ ਮੈਪ ਤੇ ਦੇਖਦੇ ਹਾਂ ਇੱਥੇ ਕੀ ਆ ਦੇਖਣ ਵਾਲਾ। ਆਹ ਮੈਪ ਮਿਲਿਆ, ਆ ਜਾਓ। ਆ ਉਧਰ ਪੁਰਾਣੀਆਂ ਜਿੱਦਾਂ ਨਹੀਂ ਪੁਰਾਣੀਆਂ ਇਮਾਰਤਾਂ ਵਧੀਆ ਆ। ਆਹ ਦੇਖੋ ਕਿੰਨੀ ਪੁਰਾਣੀ ਆ। ਮੈਂ ਮੈਪ ਦੇ ਹਿਸਾਬ ਨਾਲ ਇੱਥੇ ਦੇਖਣਾ ਸੀ ਕਿੱਧਰ ਕਿੱਧਰ।
ਦੇਖੋ, ਕੋਈ ਜਗ੍ਹਾ ਦਾ ਨਾਮ ਬੋਰਡ ਬਾਰਡ ਲਿਖਿਆ ਹੋਣਾ, ਪਤਾ ਹੋਵੇ ਨਾ ਵੀ ਕਿੱਥੇ ਹੈ।
ਹਾਂ ਤਾਂ ਨਹੀਂ ਲੈਣਾ, ਮੈਂ ਕਹਿੰਦਾ ਇਹ ਲੈ ਲਈਏ, ਇੱਥੇ ਘੁੰਮ ਲਈਏ। ਮੈਂ ਕਹਿੰਦਾ ਇੱਥੇ ਘੁੰਮ ਲਈਏ ਨਾ। ਆਹ ਵਧੀਆ ਆ।
ਕੀ ਪਸੰਦ?
ਕੀ ਲੈਣਾ, ਕੀ ਲੈਣਾ ਇੱਧਰੋਂ? ਇਹ ਆਉਂਦੇ ਹੋਏ ਲੈ ਲਈ, ਆਉਂਦੇ ਹੋਏ ਲੈ ਲਈ, ਜਦੋਂ ਵਾਪਸ ਆਵਾਂਗੇ ਨਾ ਕਰੂਜ਼ 'ਚ ਉਸ ਵੇਲੇ ਲੈ ਲਈ, ਠੀਕ ਹੈ ਨਾ?
Good price.
ਯਾ
Six places in four hours.
Four hour.
Uh-huh.
ਹਾਂ
Only twenty-five euros each.
ਹਾਂ, ਪੱਚੀ ਯੂਰੋ ਇੱਕ ਬੰਦੇ ਦੇ ਕਰਨੇ ਕਰਾਉਣ।
Four hours.
ਹਾਂ ਆਹੀ।
ਪਰ ਚਾਰ ਪਰ ਘੰਟੇ ਵੀ ਚਾਰ ਆ ਨਾ।
ਹਾਂ, ਨਹੀਂ ਘੰਟੇ ਚਾਰ ਤਾਂ ਘੰਟੇ ਠੀਕ ਆ, ਅਸੀਂ ਚਾਰ ਘੰਟੇ ਕੀ ਕਰਾਉਣਾ?
ਚਾਰ ਘੰਟੇ ਚਾਰ ਚੀਜ਼ਾਂ ਦਿਖਾਉਣੀਆਂ ਤੈਨੂੰ ਇਹਨੇ।
ਨਹੀਂ ਮੈਂ ਚਾਰ
We, we, we are here, Valletta.
ਹੂੰ
From Valletta to Marsaxlokk, Blue Grotto, Dingli Cliffs, five hundred thirty-six meters cliffs.
ਹੂੰ ਹੂੰ
So, uh, Rabat,
ਪੱਚੀ।
ਪੱਚੀ ਰੁਪਏ ਪਰ ਹੈਡ, ਕੋਈ ਜ਼ਿਆਦਾ ਨਹੀਂ ਹੈਗਾ।
the place of Saint Paul's, four thousand years of history, Mdina, M
ਹਾਂ ਭਾਈ ਤਿਆਰੀ ਆ, ਤਿਆਰੀ ਆ।
Oh, oh, with the another side as well.
ਇੱਕ ਸੌ ਇੱਕ ਸੌ ਅੱਸੀ, ਇੱਕ ਸੌ ਅੱਸੀ ਤੋਂ ਇੱਕ ਸੌ ਸੱਠ, ਇੱਕ ਸੌ ਸੱਠ ਤੋਂ ਪੰਜਾਹ, ਚਾਰ ਜਗ੍ਹਾ ਦਿਖਾਉਣੀਆਂ ਇਹਨੇ।
ਇੱਕ ਸੌ ਪੰਜਾਹ ਨੰਬਰ ਜੀ, ਇੱਕ ਸੌ ਸੱਠ ਤੇ ਇੱਕ ਸੌ ਪੰਜਾਹ।
ਚਲੋ ਆਇਓ ਦੇਖਦੇ ਹਾਂ।
ਚੱਲਦੇ ਆ।
ਪੰਜਾਬੀ
All right, my friend.
ਜਲਦੀ ਜਲਦੀ
Okay. Okay.
ਗਾਹਕ ਮੈਂ ਕਿਹਾ ਪੱਕਾ ਕਰ ਲਿਆ।
ਗਾਹਕ ਪੱਕਾ ਕਰ ਲਿਆ, ਕਾਰਡ ਲੈ ਲਿਆ।
ਹਾਂ, ਅਗਲੀ ਵਾਰੀ ਜੋ MALTA ਆਉਣਾ ਬੰਦੇ ਨਾਲ ਕੰਟੈਕਟ ਕਰਨਾ ਸਿੱਧਾ।
ਬੰਦੇ ਨਾਲ ਕਨੈਕਟ ਲਾਂਗੇ।
The center of Medina, keep going straight over there.
Okay.
Okay. Then we can visit all
Coming, uh, visit there, coming back here near this kiosk in half an hour.
ਇੱਥੇ ਮਿਲਣਾ ਬਾਅਦ ਚੋਂ ਇਹਨੂੰ
half an hour.
Okay.
ਆਹ ਦੁਕਾਨ ਦੇ ਬਾਹਰ।
Thank you very much.
At uh, eleven, eleven.
eleven fifteen, eleven twenty. What you like.
Okay.
ਲਓ ਜੀ, ਮਦੀਨਾ ਦੇ ਕੋਲ ਆਪਾਂ ਪਹੁੰਚ ਚੁੱਕੇ ਆ। ਆਹ ਦੇਖੋ ਜੀ, ਇੱਥੇ ਦਾ ਪਾਰਕ ਬਣੀ ਆ ਬਾਹਰਲੀ ਸਾਈਡ ਤਾਂ ਬੱਚਿਆਂ ਦੇ ਖੇਲਣ ਨੂੰ। ਇਹ ਤਾਂ ਪਹਿਲਾਂ ਹੀ ਕਾਹਲੇ ਪੈ ਜਾਂਦੇ ਆ ਕਿ ਇੱਥੇ ਖੇਲਣਾ ਆ, ਪਰ ਆਪਾਂ ਮਦੀਨਾ ਦੇਖਣ ਆਏ ਆ ਤੇ ਉਹੀ ਦੇਖਦੇ ਆ ਜਾ ਕੇ ਪਹਿਲਾਂ। ਇੱਥੇ ਲਾਇਆ ਸਾਨੂੰ ਡਰਾਈਵਰ ਨੇ ਤੇ ਹੁਣ ਇੱਥੋਂ ਹੀ ਆਪਾਂ ਚੜ੍ਹਨਾ ਮੁੜ ਕੇ। ਉਹ ਆ ਜਾਓ ਫਿਰ। ਘੋੜੇ ਬਾਅਦ ਚ, ਘੋੜੇ ਕੀ ਕਰਨੇ ਘੋੜੇ ਉੱਤੇ? ਇੱਧਰ ਆਓ, ਇੱਧਰ ਆਓ ਵਾਲੇ। ਹਾਂ, ਮਦੀਨਾ ਜੀ ਇੱਥੇ ਦਾ, ਯਾਨੀ ਕਿ MALTA ਦਾ ਜਿਹੜਾ ਫੇਮਸ ਜਗ੍ਹਾ ਇੱਥੇ ਦੀ ਮਦੀਨਾ, ਬਹੁਤ ਸੋਹਣੀ, ਯਾਨੀ ਕਿ ਪੱਥਰਾਂ ਦੀ ਸਾਰੀ ਜਗ੍ਹਾ ਹੈ। ਘੜ ਘੜ ਕੇ ਸਾਰੀ ਜਿਹੜੀ ਇਮਾਰਤਾਂ ਤਿਆਰ ਕੀਤੀਆਂ ਹੈ ਇੱਥੇ। ਹਾਂ ਦੇਖੋ ਜੀ, ਕਿਲਾ ਕਿਲਾ ਆ ਕੋਈ ਇਹ ਮਦੀਨਾ, ਹਿਸਟੋਰੀਕਲ ਕੋਈ ਪਲੇਸ ਆ ਇਹ। ਆਹ ਮੈਨੂੰ ਲੱਗਦਾ ਸਕੂਲ ਦੇ ਬੱਚੇ ਆਏ ਹੋਏ ਆ ਇੱਥੇ ਵਿਜ਼ਿਟ ਕਰਨ, ਸਕੂਲ ਵੱਲੋਂ ਆਏ ਆਏ ਆ। ਤੇ ਆਹ ਦੇਖੋ ਜੀ, ਹਾਂ ਮੈਂ ਕਿਹਾ ਉਧਰਲੀ ਸਾਈਡ ਉਹ ਟੈਂਕ ਵੀ ਰੱਖੇ ਆ ਨਾ। ਆਹ ਦੇਖਿਓ, ਆਹ ਦੇਖਿਓ, ਉਹ ਜਿਹੜਾ ਧੌਣ ਕਰ ਏਦਾਂ ਕਰਕੇ ਕਰਦਾ ਉਹ। ਹਾਂ,
ਲਓ ਜੀ, ਇਹ ਬੰਦਾ ਸ਼ੈਤਾਨੀ ਜ਼ਿਆਦਾ ਕਰਦਾ ਜੀ।
ਮੈਂ ਕਿਹਾ ਜਾ ਕੇ ਟਰਾਈ ਕਰਨੀ ਆ।
ਸਾਡਾ ਇਹ ਰਾਊਂਡ ਹੋ ਗਿਆ ਕੰਪਲੀਟ ਮਦੀਨਾ ਦਾ। ਪਹਿਲੀ ਜਗ੍ਹਾ ਆਪਾਂ MALTA 'ਚ ਦੇਖ ਲਈ ਆ, ਹੁਣ ਆਪਾਂ ਚੱਲੇ ਆ ਬੈਕ ਟੂ ਟੈਕਸੀ। ਸੋ ਨਾਲ ਆਪਾਂ ਦੇਖਦੇ ਹਾਂ ਦੂਜੀ ਜਗ੍ਹਾ। ਆਓ ਚਲੀਏ ਦੂਜੀ ਜਗ੍ਹਾ ਤੇ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਬਲੂ ਗਰੋਟਾ, ਯਾਨੀ ਕਿ ਜਿਹੜੀ ਆ ਸੈਕਿੰਡ ਸਾਡਾ ਸੈਕਿੰਡ ਪਲੇਸ ਆ, ਯਾਨੀ ਕਿ ਉਹ ਆਹ ਦੇਖੋ ਜੀ, ਇੱਥੇ ਆ ਪੱਥਰਾਂ ਦੀ ਜਗ੍ਹਾ। ਤੇ ਬਾਕੀ ਆਹ ਦੇਖੋ ਯਾਰ, ਸਾਡੇ ਕਰੂਜ਼ ਵਾਲੇ ਵੀ ਆਏ ਹੋਏ ਆ ਨਾਲ ਮੈਂਬਰ, ਅਲੱਗ-ਅਲੱਗ ਟੈਕਸੀਆਂ ਲੈ ਕੇ। ਤੇ ਇੱਥੇ ਆਪਾਂ ਤੁਸੀਂ ਫੋਟੋ ਸ਼ੂਟ ਆਪਣਾ ਖਿੱਚ ਸਕਦੇ। ਪੰਦਰਾਂ ਮਿੰਟ ਲਈ ਸਾਨੂੰ ਕਿਹਾ ਉਹਨੇ, ਤੁਸੀਂ ਇੱਥੇ ਰੁਕ ਸਕਦੇ ਆ। ਤੇ ਆਪਾਂ ਇੱਥੇ ਥੱਲੇ ਚੱਲਦੇ ਆ ਹੁਣ, ਤੇ ਇੱਥੋਂ ਮਤਲਬ ਆਪਣਾ ਜੋ ਵੀ ਤੁਸੀਂ ਇੱਥੋਂ ਲ- ਆਪਣੇ ਲੈ ਸਕਦੇ ਆ ਫੋਟੋ। ਉਹ ਪਟਾਕੇ ਚਲਾਤੇ ਜੀ, ਇੱਧਰ ਪੰਜਾਬੀ ਆ ਗਏ ਆ। ਹਾਂਜੀ ਭਾਜੀ, ਮੈਂ ਕਿਹਾ ਪੰਜਾਬੀ ਆ ਗਏ, ਪਟਾਕੇ ਚਲਾਤੇ ਉਹਨੇ। ਹੈਂ
ਕਿੱਦਾਂ ਬੋਲਣ ਲੱਗੇ ਇਹ?
ਹੈਂ ਇਹ ਫਿਰ MALTA ਲੈਂਗੁਏਜ, MALTA ਲੈਂਗੁਏਜ ਬੋਲਦੇ ਆ ਨਾ।
ਪਰ ਅੱਧੇ ਇੰਡੀਅਨ ਵਾਂਗੂ ਲੱਗਦੇ।
ਮੈਂ ਕਿਹਾ MALTA ਦੇ ਵਿੱਚ ਵੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋਈ ਜਾਂਦੀ ਹੈ। ਹੋਰ ਉਹ ਕਰੂਜ਼ ਦੇ ਸਾਡੇ ਨਾਲ, ਆਪਣੇ ਨਾਲ ਕਰੂਜ਼ ਨਹੀਂ ਆਏ, ਉਹੀ ਆ।
Mi ricordavo.
ਸਤਿ ਸ਼੍ਰੀ ਅਕਾਲ। ਉਹ ਦੋਸਤੋ, ਆਹ ਜਗ੍ਹਾ ਦੇ ਉੱਪਰ ਨਾ ਮਸਟ ਵਿਜ਼ਿਟ ਆ, ਯਾਨੀ ਕਿ ਯੂਰਪ ਦੇ ਵਿੱਚ ਜਦੋਂ ਆਪਾਂ ਆਉਂਦੇ ਆ ਨਾ MALTA ਖਾਸ ਕਰ, ਤੇ ਆਹ ਜਗ੍ਹਾ ਦੇਖ ਲਓ ਜੀ। ਦੇਖ ਲਓ ਕਟਿੰਗ ਕਿਸ ਹਿਸਾਬ ਨਾਲ ਪਹਾੜ ਦੀ ਹੋਈ ਹੋਈ ਆ, ਤੇ ਥੱਲੇ ਦੇਖ ਲਓ ਪਾਣੀ ਦੀ ਛੱਲਾਂ ਕਿੱਦਾਂ ਵੱਜਦੀਆਂ ਪਈਆਂ। ਪਰ ਦੇਖ ਕੇ ਐ ਨਾ ਬੰਦੇ ਦਾ ਐ ਨਾ ਤਸੱਲੀ ਹੁੰਦੀ ਆ ਬੰਦੇ ਦੀ। ਆਹ ਦੇਖ ਲਓ ਜੀ, ਕਿ ਵਾਕਈ ਪਾਣੀ ਹੈ ਨਾ ਬਿਲਕੁਲ ਨੀਲਾ ਆ ਹੈ, ਵਾਕਈ ਬਿਲਕੁਲ ਨੀਲਾ ਪਾਣੀ ਹੈ। ਹਾਂ, ਬਿਲਕੁਲ ਨੀਲਾ ਹੈ ਨਾ। ਹਾਂ ਹਾਂ ਛੱਡੀ
ਬਹੁਤ ਨੀਲਾ ਆ, ਸੋਹਣਾ ਆ ਪਾਣੀ।
ਬਲੂ ਗਰੋਤਾ, ਇੱਥੋਂ ਪਤਾ ਲੱਗਦਾ।
ਬਲੂ ਗੋਤਾ ਆਈ ਆ, ਦੇਖੋ ਮਾੜੇ ਵੀ ਬਲੂ ਆ।
ਹਾਂ, ਬਲੂ ਹਮਾਰੇ ਕਿੰਨੇ ਮਤਲਬ ਇੱਥੇ ਲੋਕ ਆਏ ਹੋਏ ਆ ਆਪਣੀ ਫੋਟੋ ਖਿੱਚਣ ਲਈ। ਸਿਰਫ ਹੈ ਆਹੀ ਜਗ੍ਹਾ ਦੇਖਣ ਦਾ ਵਿਊ ਦਾ ਮਤਲਬ ਆਹ ਆਹ ਇੱਕ ਤਰ੍ਹਾਂ ਦੀ ਆਹ ਜਿਹੜੀ ਹੈਗੀ ਆ ਆਪਣਾ ਮਤਲਬ ਸ਼ੇਪ 'ਚ ਪਹਾੜ ਤੇ ਥੱਲੇ ਪਾਣੀ ਬਿਲਕੁਲ ਬਲੂ ਐਨ ਇੱਥੇ, ਯਾਨੀ ਕਿ ਪੂਰਾ ਯਾਨੀ ਕਿ ਜਿਹੜਾ ਮਾਰੇ ਮੈਡੀਟਰਾਨੇ ਉਹਨਾਂ ਇੱਥੇ ਸਾਰਾ ਦਿਸਦਾ, ਯਾਨੀ ਕਿ ਆਹ ਦੇਖੋ ਇੱਧਰਲੀ ਸਾਈਡ। ਬਾਕੀ ਇੱਧਰ ਨੂੰ ਆਪਣਾ ਰਹਿ ਗਿਆ, ਯਾਨੀ ਕਿ ਇੱਧਰ ਅਫਰੀਕਾ ਵੱਲ ਨੂੰ ਚੱਲ ਗਏ ਤੇ ਇਜਿਪਟ ਹੋ ਗਿਆ, ਟੁਨੀਜ਼ੀਆ ਇੱਧਰਲੀ ਸਾਈਡ ਨੂੰ। ਤੇ ਲਓ ਵੀ ਦੋਸਤੋ, ਆਪਾਂ ਲਾਸਟ ਸਾਡਾ ਰਹਿ ਗਿਆ ਇੱਕ, ਆਪਾਂ ਆਏ ਆ ਮਾਰਕੀਟ, ਯਾਨੀ ਕਿ ਜਿਹੜੀ MALTA ਦੀ ਮੇਨ ਮਾਰਕੀਟ ਆ, ਯਾਨੀ ਕਿ ਓਪਨ ਮਾਰਕੀਟ, ਤੇ ਇੱਥੇ ਦਾ ਹੈਗਾ ਯਾਨੀ ਕਿ ਸ਼ਿਪਿੰਗ ਮਾਰਕੀਟ ਕਹਿ ਸਕਦੇ ਆ ਇੱਥੇ ਦੀ। ਇੱਥੇ ਲੱਗੀ ਆ, ਆਪਾਂ ਲਾਸਟ ਇੱਥੇ ਗੇੜਾ ਕੱਢ ਕੇ ਤੇ ਦੇਖਦੇ ਆ ਇੱਥੇ ਕੀ ਤੁਹਾਨੂੰ ਦੇਖਣ ਨੂੰ ਮਿਲਦਾ। ਮਾੜੀ ਮੋਟੀ ਆਪਾਂ ਨਿਸ਼ਾਨੀ ਤੇ ਲਵਾਂਗੇ ਇੱਥੇ ਦੀ। ਤੇ ਆਹ ਦੇਖੋ ਜੀ ਇੱਥੇ ਦੀ ਮਾਰਕੀਟ, ਓਪਨ ਮਾਰਕੀਟ। ਲਓ ਜੀ, ਇੱਥੇ ਦੀ ਆ ਮੇਨ ਮਾਰਕੀਟ ਆ ਗਈ MALTA ਦੀ। ਆਹ ਦੇਖੋ ਜੀ, ਪੈਕਿੰਗ ਦੇਖੋ ਕਿੰਨੀ ਜ਼ਬਰਦਸਤ ਆ MALTA। ਛੋਟੇ ਜਿਹੇ ਕੱਪ ਆ ਦੋ, ਤੇ ਨਾਲ ਆਹ ਹੈਗਾ ਜੀ ਕੋਈ ਕੋਈ ਪਤਾ ਨਹੀਂ ਕੀ ਆ ਹੁਣ, ਇਹ ਪਤਾ ਨਹੀਂ ਲੱਗਦਾ ਪਿਆ। ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਆ ਇੱਥੇ MALTA ਦਾ ਮਿਲਦਾ, ਟ੍ਰੈਡੀਸ਼ਨਲ MALTA। ਹਾਂ ਦੇਖੋ ਕੱਪੜੇ ਵ- ਕੱਪੜੇ ਵਗੈਰਾ, ਝੋਲੇ ਹੋ ਗਏ MALTA ਦੇ, ਆਹ ਟੀ-ਸ਼ਰਟਾਂ ਇੱਥੇ ਦੀਆਂ, ਟੀ-ਸ਼ਰਟਾਂ MALTA ਦੀਆਂ, ਝੋਲੇ, ਆਹ ਸ਼ਾਲ ਹੋ ਗਏ, ਚੁੰਨੀਆਂ ਹੋ ਗਈਆਂ।
ਸੋਹਣੀਆਂ ਆ।
ਵਧੀਆ
ਪਤਾ ਨੀ ਵਧੀਆ ਆ, ਪਤਾ ਨੀ ਕਿੰਨੇ ਦੀਆਂ ਲਾਈਆਂ।
ਆ। ਇੱਥੇ ਦੀ ਮਾਰਕੀਟ ਆ ਗਈ, ਬਹੁਤ ਵਧੀਆ ਟ੍ਰੈਡੀਸ਼ਨਲ ਮਾਰਕੀਟ ਆ MALTA ਦੀ ਇਹ। ਇਹਦਾ ਆਪਣੇ ਉੱਪਰ ਮਾਰਕੀਟ ਇਟਲੀ ਦੇ ਵਿੱਚ ਲੱਗਦੀ ਆ। ਸੋ ਆਹ ਦੇਖੋ, ਆਹ ਖਾਣ ਪੀਣ ਵਾਲਾ। ਬਾਕੀ ਇੱਥੇ ਦਾ ਸੀ ਫੂਡ ਬਹੁਤ ਮਸ਼ਹੂਰ ਆ, ਯਾਨੀ ਕਿ ਮੈਡੀਟੇਰੀਅਨ ਫੂਡ ਜਿੱਦਾਂ। ਆਹ ਦੇਖੋ ਫਿਸ਼ ਆ ਗਈ, ਤੇ ਬਹੁਤ ਫੇਮਸ ਇੱਥੇ ਦਾ ਹੈਗਾ ਸੀ ਫੂਡ।
ਚਲੋ ਆ ਜਾਓ।
ਚਲੋ ਇਹ ਪੁੱਤ ਫਿਸ਼ ਆਹ ਦੇ ਇਹ ਦਿੰਦੇ ਤੇ ਆਹ ਰਿਸ਼ਤਾ ਆਹ ਰੈਸਟੋਰੈਂਟ ਆ। ਆਹ ਪਤਾ ਨਹੀਂ ਕੀ ਹੈ, ਜੈ ਆਹ ਸ਼ਹਿਦ ਆ ਨਾ, ਸ਼ਹਿਦ ਆ ਗਿਆ, ਲਿਮੋਨਾਤਾ ਵਗੈਰਾ। ਕੁੱਤਾ ਵੀ ਰੱਖਿਆ ਹੈ ਨਾਲ ਹੀ ਉਹਨਾਂ ਨੇ, ਘਰ ਵੀ ਰੱਖਿਆ ਕੁੱਤੇ ਦਾ। ਉਹ ਆ ਜਾ ਆ ਜਾ ਆ ਜਾ, ਦੇਖੀ ਦੌੜ ਕੇ ਆ ਹੈਂ, ਆ ਜਾ।
यहाँ पर रैबिट ज़्यादा, रैबिट फेमस वो हम टैक्सी वाले ने बताया था, कहते यहाँ पर वो बहुत फेमस खाते हैं।
नहीं नहीं, सी फूड है सब, सी फूड का एरिया है ना, बहुत कम लोग खाते हैं क्योंकि बेल्ट सब है ना, दरिया के पास ही है।
हाँ, ओके ओके,
लेकिन आप अगर आप देखें तो तीन दो तीन रेस्टोरेंट में रैबिट मिल जाता उधर ही आएगा।
हाँ ओके ओके, फेमस है ना यहाँ पर।
लेकिन हाँ, लेकिन इधर तो ज़्यादा सी फूड ही है, दरिया के पास ही है।
यहाँ टे, टे, सी फूड मशहूर है ना यहाँ। हाँ हाँ, thank, ठीक है ठीक है, thank you sir, thank you thank you.
rabbit तो मिल जाता लेकिन दो तीन रेस्टोरेंट में। Welcome.
आप कहाँ से हो?
Andhra से, हैदराबाद
हैदराबाद। यहाँ पर जॉब करते हो?
या पार्ट
वैसे कहाँ, वैसे
प्रॉपर मेरा है, इटली से हूँ, इधर पार्ट टाइम के लिए आया।
आप इटली में रहते हो? कहाँ से?
जेनोवा इंडियन रेस्टोरेंट में काम किया हमारे पाजी के साथ, बॉम्बे तंदूरी बोलते हैं, वो भी आपके तरफ
हाँ हाँ, बॉम्बे तंदूरी यहाँ
वया का आपका ब्रिग्नोल के पास, ब्रिग्नोल के पास।
कहाँ पर? Okay okay, बनियोलो, नो
हाँ वो भी, हाँ ब्रिन्योल, हाँ ब्रिन्योल, ब्रिन्योलो सेंट्रो।
बनियोलो मेला। ਓਕੇ ਓਕੇ ਓਕੇ।
हाँ
ਸਾਨੂੰ ਇੱਥੇ ਮਿਲੇ ਆ ਬੰਦੇ, ਕਹਿ ਲਓ ਇਟਲੀ ਤੋਂ ਆਏ ਆ। ਤੇ ਇਹ ਇੱਥੇ ਕੰਮ ਕਰਦੇ ਆ ਤੇ ਜਿੱਦਾਂ ਜੌਬ ਕਰਨ ਆਏ ਆ ਆਪਣਾ MALTA ਦੇ ਵਿੱਚ, ਤੇ ਵੈਸੇ ਇਹ ਜਨੋਵਾ ਤੋਂ ਆ ਪਿੱਛੇ ਆਪਣਾ।
रहीम
ਤੇ ਆ ਭਾਜੀ ਸਾਡੇ, ਹੈਲੋ, ਇਹ ਰੈਸਟੋਰੈਂਟ ਤੇ ਜੌਬ ਕਰਦੇ ਆ ਤੇ ਇਹਨਾਂ ਨੇ ਅੱਜ ਹੀ ਵਾਪਸ ਇਟਲੀ ਨੂੰ ਵਾਪਸ ਜਾਣੀ ਆ।
हेलो भाई, आपका यूट्यूब चैनल कौन सा है?
ਸਰ ਹਮਾਰਾ ਸਾਡਾ YouTube channel ਹੈਗਾ ਜੀ Punjabi paradise vlogs.
Punjabi paradise vlogs.
ਯਾ ਹਮ ਯਹਾਂ ਪਰ।
Okay, मैं आप सब्सक्राइब कर।
ਤੋ ਦੋਸਤੋ, ਫੋਨ ਆਪਣੇ ਦੀ ਬੈਟਰੀ ਹੋ ਚੁੱਕੀ ਆ ਡੈਡ ਵਲੌਗ ਬਣਾਉਂਦੇ ਬਣਾਉਂਦੇ। ਸੋ MALTA ਆਪਾਂ ਘੁੰਮ ਲਿਆ ਪੂਰਾ, ਸੋ ਬਹੁਤ ਵਧੀਆ ਲੱਗਾ। ਯਾਨੀ ਕਿ ਜਿਹੜਾ ਆਪਣਾ ਮੈਡੀਟੇਰੀਅਨ ਦਾ ਇੱਕੋ ਇੱਕ ਜਗ੍ਹਾ ਰਹਿੰਦੀ ਸੀ ਜਿੱਥੇ ਆਪਾਂ ਨਹੀਂ ਘੁੰਮੇ ਸੀਗੇ, MALTA, ਸੋ ਇਹ ਵੀ ਕੰਪਲੀਟ ਹੋ ਗਿਆ। ਹੁਣ ਆਪਾਂ ਜਾਣਾ ਬੈਕ ਟੂ ਸ਼ਿਪ। ਤੇ ਤੁਹਾਨੂੰ ਬਾਕੀ ਇਹ ਵਲੌਗ ਕਿੱਦਾਂ ਦਾ ਲੱਗਾ, ਲਾਈਕ, ਸ਼ੇਅਰ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਸੋ ਬਾਕੀ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ, ਬਾਏ ਬਾਏ।